ਜੋ ਹੈ ਲਾਸਟ ਮਿਤੀ ਆਖਰੀ ਮਿਤੀ ਜੋ ਹੈ ਉਹ 22 ਸਤੰਬਰ ਹੈ ਕੋਈ ਕਹਿ ਰਿਹਾ ਹੈ ਇਹ ਭਾਰਤੀ ਕੈਨਸਲ ਹੋ ਚੁਕੀ ਹੈ ਇਹਨਾਂ ਸਾਰਿਆਂ ਸਵਾਲਾਂ ਦੇ ਤੁਹਾਨੂੰ ਅੱਜ ਅਸੀਂ ਜਵਾਬ ਦੇਵਾਂਗੇ ਦੋਸਤੋ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਸਰੋਤੇ ਨੇ ਉਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਦੋਸਤੋ ਜੋ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਜ਼ਰੂਰ ਕਰ ਦਿਓ ਦੋਸਤੋ ਚਲੋ ਦੋਸਤੋ ਵੀਡੀਓ ਦੇ ਵਿੱਚ ਆਪਾਂ ਅੱਗੇ ਵਧਦੇ ਹਾਂ ਅਤੇ ਚੱਲਦੇ ਹਾਂ ਅੱਜ ਦੇ ਟੌਪਿਕ ਦੇ ਉੱਪਰ ਦੋਸਤੋ ਆਂਗਣਵਾੜੀ ਭਰਤੀ 2025 ਦੇ ਰਿਲੇਟਡ ਕਈ ਸਵਾਲ ਖੜੇ ਹੁੰਦੇ ਨੇ ਕਈ ਡਾਊਟਸ ਨੇ ਲੋਕਾਂ ਦੇ ਮਨ ਦੇ ਵਿੱਚ ਅਤੇ ਕਈ ਅਫਵਾਹਾਂ ਵੀ ਫੈਲੀਆਂ ਹੋਈਆਂ ਨੇ ਦੋਸਤੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਆਪਾਂ ਅਫਵਾਹਾਂ ਤੋਂ ਸੋਸ਼ਲ ਮੀਡੀਆ ਅਤੇ ਪਿੰਡਾਂ ਦੇ ਵਿੱਚ ਇਹ ਅਫਵਾਹ ਫੈਲੀ ਹੋਈ ਹੈ ਕਿ ਭਰਤੀ ਸ਼ੁਰੂ ਹੋ ਚੁੱਕੀ ਹੈ ਅਤੇ ਉਹਦੀ ਆਖਰੀ ਮਿਤੀ ਜੋ ਹੈ ਉਹ ਹੈ 22 ਸਤੰਬਰ 2025 ਇਹ ਗੱਲ ਬਿਲਕੁਲ ਹੀ ਝੂਠ ਸਾਬਿਤ ਹੁੰਦੀ ਹੈ ਦੋਸਤੋ ਕਿਉਂਕਿ ਇਹਨਾਂ ਦੀ ਆਫੀਸ਼ੀਅਲ ਜੋ ਵੈਬਸਾਈਟ ਹੈ SSWCD ਉਸ ਦੇ ਉੱਪਰ ਹਜੇ ਤੱਕ ਕੋਈ ਵੀ ਆਫੀਸ਼ੀਅਲ ਨੋਟੀਫਿਕੇਸ਼ਨ ਇਸ ਭਰਤੀ ਦੇ ਰਿਗਾਰਡਿੰਗ ਨਹੀਂ ਆਇਆ ਹੈ ਦੋਸਤੋ ਇਹ ਅਫਵਾਹ 100% ਹੀ ਗਲਤ ਹੈ ਅਤੇ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਅਫਵਾਹਾਂ ਦੇ ਵਿੱਚ ਜਾਂ ਇਹ ਅਫਵਾਹ ਤੇ ਵਿਸ਼ਵਾਸ ਨਾ ਕਰੋ ਦੋਸਤੋ ਹੁਣ ਚੱਲਦੇ ਆ ਜੋ ਮੇਰੀਆਂ ਭੈਣਾਂ ਅਪਲਾਈ ਕਰਨ ਦੀਆਂ ਇੱਛੁਕ ਨੇ ਉਹਨਾਂ ਦੇ ਸਵਾਲਾਂ ਦੇ ਵੱਲ ਦੋਸਤੋ ਕਈ ਭੈਣਾਂ ਨੇ ਸਵਾਲ ਪੁੱਛਿਆ ਹੈ ਵੀ ਭਰਤੀ ਕਦੋਂ ਸ਼ੁਰੂ ਹੋਏਗੀ ਮੈਂ ਸਾਰੀਆਂ ਹੀ ਭੈਣਾਂ ਨੂੰ ਦੱਸਣਾ ਚਾਹੁੰਦਾ ਵੀ ਭਰਤੀ ਵੈਸੇ ਤਾਂ ਹੁਣ ਤੱਕ ਸ਼ੁਰੂ ਹੋ ਜਾਣੀ ਚਾਹੀਦੀ ਸੀ ਵਟ ਹੜ੍ਹਾਂ ਦਾ ਕਰਕੇ ਪੰਜਾਬ ਦੇ ਵਿੱਚ ਸਿਚੁਏਸ਼ਨਸ ਥੋੜੀ ਜਿਹੀ ਕ੍ਰਿਟੀਕਲਸ ਹੋ ਗਈਆਂ ਸੀ ਮੀਂਹਾਂ ਦਾ ਕਰਕੇ ਉਸ ਕਰਕੇ ਹੜ੍ਹਾਂ ਦਾ ਕਰਕੇ ਜੋ ਇਹ ਭਰਤੀਆਂ ਨੇ ਉਹ ਪੋਸਟਪੋਨ ਕਰ ਦਿੱਤੀਆਂ ਗਈਆਂ ਨੇ ਕਿਉਂਕਿ ਦੋਸਤੋ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਕਾਫੀ ਨੇ ਉਧਰ ਅੰਮ੍ਰਿਤਸਰ ਏਰੀਆ ਵੱਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਜੇ ਡਿਪਾਰਟਮੈਂਟ ਭਰਤੀ ਸ਼ੁਰੂ ਕਰੇਗਾ ਤਾਂ ਉਹ ਸਾਰੇ ਪੰਜਾਬ ਦੇ ਵਿੱਚ ਇੱਕ ਵਾਰ ਹੀ ਕਰੇਗਾ ਤੇ ਦੋਸਤੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਕਈ ਕੈਂਡੀਡੇਟਸ ਇਦਾਂ ਦੇ ਨੇ ਜੋ ਇਸ ਭਰਤੀ ਲਈ ਅਪਲਾਈ ਕਰਨਾ ਚਾਹੁੰਦੇ ਨੇ ਪਰ ਹਜੇ ਉਹ ਆਪਣੇ ਆਪ ਨੂੰ ਸੰਭਾਲ ਰਹੇ ਹਨ ਆਪਣੇ ਆਪ ਉੱਤੇ ਆਈ ਸਿਚੁਏਸ਼ਨ ਨਾਲ ਲੜ ਰਹੇ ਹਨ ਦੋਸਤੋ ਤੇ ਜਦੋਂ ਤੱਕ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ 50% ਤੋਂ ਉੱਪਰ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ ਉਦੋਂ ਤੱਕ ਦੋਸਤੋ ਇਹ ਭਰਤੀ ਸ਼ੁਰੂ ਨਹੀਂ ਹੋ ਸਕੇਗੀ ਕਿਉਂਕਿ ਜੇ ਭਰਤੀ ਹੁਣ ਸ਼ੁਰੂ ਹੋ ਗਈ ਫਿਰ ਉਹ ਏਰੀਏ ਦੇ ਲੋਕ ਜੋ ਇਹ ਉਹ ਏਰੀਏ ਦੀਆਂ ਭੈਣਾਂ ਨੇ ਉਹ ਅਪਲਾਈ ਕਰਨ ਵੱਲੋਂ ਵਾਂਝਿਆ ਰਹਿ ਜਾਣਗੀਆਂ ਸੋ ਇਸ ਕਰਕੇ ਦੋਸਤੋ ਡਿਪਾਰਟਮੈਂਟ ਨੂੰ ਹਰ ਇੱਕ ਕੱਲੀ ਕੱਲੀ ਗੱਲ ਦਾ ਖਿਆਲ ਰੱਖਣਾ ਪੈਂਦਾ ਹੈ ਚਲੋ ਦੋਸਤੋ ਹੁਣ ਆਪਾਂ ਚੱਲਦੇ ਹਾਂ ਆਪਣੇ ਦੂਸਰੇ ਸਵਾਲ ਦੇ ਉੱਪਰ ਦੂਸਰਾ ਸਵਾਲ ਕਾਫੀ ਮੋਸਟਲੀ ਲੋਕਾਂ ਨੇ ਪੁੱਛਿਆ ਹੈ ਕਿ ਫਾਰਮ ਕਿੱਥੋਂ ਮਿਲੇਗਾ ਦੋਸਤੋ ਇਹ ਭਰਤੀ ਯਾਨੀ ਕਿ ਆਂਗਣਵਾੜੀ ਭਰਤੀ 2025 ਵਰਕਰ ਹੈਲਪਰ ਦੀ ਅ ਇਸ ਦਾ ਜੋ ਫਾਰਮ ਹੈ ਉਹ ਅਸੀਂ ਇੱਕ ਅਲੱਗ ਤੋਂ ਵੀਡੀਓ ਪੋਸਟ ਕਰਾਂਗੇ ਉਸ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਫਾਰਮ ਦਾ ਲਿੰਕ ਆਪਾਂ ਪਾ ਦੇਾਂਗੇ ਤੁਸੀਂ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ ਸ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਜੇ ਅਗਰ ਤੁਸੀਂ ਆਪਣੇ ਬਿਹਾਰ ਤੇ ਡਾਊਨਲੋਡ ਕਰਨਾ ਹੈ ਤਾਂ ਦੋਸਤੋ ਤੁਸੀਂ ਐਸ ਐਸ ਏ ਡਬਲਯੂ ਸੀ ਡੀ ਜੋ ਮੈਂ ਸਕਰੀਨ ਤੇ ਦਿਖਾ ਦੇਣਾ ਤੁਹਾਨੂੰ ਉਹਨਾਂ ਦੀ ਸਾਈਟ ਐਸ ਐਸ ਏ ਡਬਲਯੂ ਸੀ ਡੀ ਉਹ ਚੈੱਕ ਕਰ ਲਿਓ ਉੱਥੇ ਨੋਟੀਫਿਕੇਸ਼ਨ ਆਇਆ ਹੋਏਗਾ ਅੰਗਣਵਾੜੀ ਰਿਕਰੂਟਮੈਂਟ ਦਾ ਤੇ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਫਾਰਮ ਐਪਲੀਕੇਸ਼ਨ ਫਾਰਮ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ ਦੋਸਤੋ ਚਲੋ ਦੋਸਤੋ ਹੁਣ ਆਪਾਂ ਚੱਲਦੇ ਆਂ ਅੰਗਣਵਾੜੀ ਭਰਤੀ 2025 ਦੀ ਕੁਝ ਖਾਸ ਜਾਣਕਾਰੀਆਂ ਵੱਲ ਦੋਸਤੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਆਂ ਅੰਗਣਵਾੜੀ ਭਰਤੀ 2025 ਦੀ ਵਿਦਿਅਕ ਯੋਗਤਾ ਬਾਰੇ ਦੋਸਤੋ ਵਿਦਿਅਕ ਯੋਗਤਾ ਜਾਣੀ ਕਿ ਤੁਹਾਡੀ ਕੁਆਲਿਫਿਕੇਸ਼ਨ ਪਹਿਲਾਂ ਆਪਾਂ ਗੱਲ ਕਰੀਏ ਹੈਲਪਰ ਦੀ ਤਾਂ ਦੋਸਤੋ ਹੈਲਪਰ ਦੀ ਭਰਤੀ ਦੇ ਲਈ ਤੁਹਾਡੀ ਕੁਆਲਿਫੀਕੇਸ਼ਨ ਹੋਣੀ ਚਾਹੀਦੀ ਹੈ ਘੱਟੋ ਘੱਟ ਪਲੱਸ 2 ਮੈਕਸਿਮਮ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਜੋ ਵੀ ਤੁਹਾਡੀ ਹੈ ਉਹ ਹੋਵੇ ਹੋਣੀ ਚਾਹੀਦੀ ਹੈ ਮਤਲਬ ਮਿਨੀਮਮ ਜੋ ਹੈ ਉਹ ਪਲੱਸ 2 ਹੋਣੀ ਚਾਹੀਦੀ ਹੈ ਪਲੱਸ 2 ਜ਼ਰੂਰੀ ਹੋਣੀ ਚਾਹੀਦੀ ਹੈ ਅਗਰ ਤੁਹਾਡੀ ਇਕੱਲੀ ਪਲੱਸ 2 ਕੀਤੀ ਹੋਈ ਹੈ ਅੱਗੇ ਕੁਝ ਪੜ੍ਹਾਈ ਨਹੀਂ ਕੀਤੀ ਤਾਂ ਤੁਸੀਂ ਹੈਲਪਰ ਲਈ ਅਪਲਾਈ ਕਰ ਸਕਦੇ ਹੋ ਇਸ ਦੀ ਡਿਟੇਲ ਦੋਸਤੋ ਤੁਹਾਨੂੰ ਮੈਂ ਸਕਰੀਨ ਤੇ ਵੀ ਦਿਖਾ ਦਿੰਦਾ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਅਗਰ ਤੁਸੀਂ ਇਕੱਲੇ 10ਵੀਂ ਪਾਸ ਹੋ ਤਾਂ ਤੁਸੀਂ ਇਸ ਪੋਸਟ ਦੇ ਲਈ ਯਾਨੀ ਕਿ ਹੈਲਪਰ ਦੇ ਲਈ ਅਪਲਾਈ ਨਹੀਂ ਕਰ ਸਕਦੇ ਦੋਸਤੋ ਕਿਉਂਕਿ ਪਹਿਲਾਂ ਜੋ ਰੂਲਸ ਸੀਗੇ ਉਹ 10ਵੀਂ ਪਾਸ ਸੀਗੇ ਹੈਲਪਰ ਦੇ ਲਈ ਬਟ ਹੁਣ ਜੋ ਨਵੇਂ ਰੂਲਸ ਆਏ ਨੇ 2025 ਦੇ ਵਿੱਚ ਉਹ ਚੇਂਜ ਹੋ ਚੁੱਕੇ ਨੇ ਉਹ ਹੁਣ +2 ਮਿਨੀਮਮ ਰੱਖ ਦਿੱਤੀ ਗਈ ਆ ਹੈਲਪਰ ਦੀ ਪੋਸਟ ਦੇ ਲਈ ਦੋਸਤੋ ਅੱਗੇ ਗੱਲ ਕਰਦੇ ਆਂ ਆਪਾਂ ਵਰਕਰ ਦੀ ਪੋਸਟ ਬਾਰੇ ਦੋਸਤੋ ਵਰਕਰ ਦੀ ਪੋਸਟ ਦੇ ਲਈ ਵਿਦਿਅਕ ਯੋਗਤਾ ਜਾਨੀ ਕਿ ਕੁਆਲੀਫਿਕੇਸ਼ਨ ਘੱਟੋ ਘੱਟ ਗ੍ਰੈਜੂਏਸ਼ਨ ਕਰ ਦਿੱਤੀ ਗਈ ਹੈ ਹੁਣ 2025 ਦੇ ਵਿੱਚ ਪਹਿਲਾਂ ਜੋ ਸੀ ਇਹ ਪਲੱਸ 2 ਸੀਗੀ ਵਰਕਰ ਦੇ ਲਈ ਵੀ ਪਲੱਸ 2 ਪਾਸ ਭੈਣਾ ਅਪ ਭੈਣਾ ਅਪਲਾਈ ਕਰ ਸਕਦੀਆਂ ਸੀ ਬਟ ਹੁਣ ਜੋ ਹੈ ਹੁਣ 2025 ਦੇ ਰੂਲਸ ਦੇ ਮੁਤਾਬਕ ਘੱਟੋ ਘੱਟ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਘੱਟੋ ਘੱਟ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ ਮੈਕਸਿਮਮ ਦੋਸਤੋ ਜਿੰਨੀ ਮਰਜ਼ੀ ਪੜ੍ਹਾਈ ਕੀਤੀ ਹੋਵੇ ਤੁਹਾਡੀ ਤੇ ਪਰ ਘੱਟੋ ਘੱਟ ਤੁਹਾਨੂੰ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ ਅਗਰ ਤੁਸੀਂ ਘੱਟੋ ਘੱਟ ਗ੍ਰੈਜੂਏਟ ਹੋ ਤਾਂ ਫਿਰ ਵੀ ਤੁਸੀਂ ਵਰਕਰ ਦੇ ਪੋਸਟ ਲਈ ਅਪਲਾਈ ਕਰ ਸਕਦੇ ਹੋ ਚਲੋ ਦੋਸਤੋ ਅੱਗੇ ਗੱਲ ਕਰਦੇ ਆਂ ਆਪਾਂ ਉਮਰ ਸੰਬੰਧੀ ਸ਼ਰਤਾਂ ਬਾਰੇ ਦੋਸਤੋ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਜਰਨਲ ਲਈ ਘੱਟੋ ਘੱਟ 21 ਸਾਲ ਉਮਰ ਹੋਵੇਗੀ ਅਤੇ ਵੱਧ ਤੋਂ ਵੱਧ 37 ਸਾਲ ਉਮਰ ਹੋਵੇਗੀ ਅਤੇ ਜਰਨਲ ਕੈਟਾਗਰੀ ਵਾਲੀਆਂ ਭੈਣਾਂ ਦੇ ਲਈ ਆਂਗਣਵਾੜੀ ਹੈਲਪਰ ਦੀ ਹੈਲਪਰ ਦੀ ਭਰਤੀ ਦੇ ਲਈ ਘੱਟੋ ਘੱਟ ਉਮਰ 18 ਸਾਲ ਅਤੇ ਵੱਧ ਤੋਂ ਵੱਧ ਉਮਰ 37 ਸਾਲ ਹੋਵੇਗੀ ਇਹ ਉਮਰ ਸੀਮਾ ਦੋਸਤੋ ਜਰਨਲ ਕੈਟਾਗਰੀ ਵਾਲਿਆਂ ਵਾਸਤੇ ਹੀ ਹੈ ਹੁਣ ਦੋਸਤੋ ਆਪਾਂ ਗੱਲ ਕਰਦੇ ਆਂ ਅਨੁਸੂਚਿਤ ਜਾਤੀ ਯਾਨੀ ਕਿ ਐਸਸੀ ਅਤੇ ਬੀਸੀ ਕੈਟਾਗਰੀ ਵਾਲਿਆਂ ਲਈ ਉਮਰ ਹੱਦ ਕੀ ਹੋਏਗੀ ਦੋਸਤੋ ਐਸਸੀ ਅਤੇ ਬੀਸੀ ਕੈਟਾਗਰੀ ਵਾਲਿਆਂ ਲਈ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਘੱਟੋ-ਘੱਟ ਉਮਰ 21 ਸਾਲ ਹੋਏਗੀ ਅਤੇ ਵੱਧ ਤੋਂ ਵੱਧ 42 ਸਾਲ ਦੀ ਉਮਰ ਹੋਏਗੀ ਅਤੇ ਇਸ ਦੇ ਨਾਲ ਹੀ ਆਂਗਣਵਾੜੀ ਹੈਲਪਰ ਦੀ ਭਰਤੀ ਦੇ ਲਈ ਘੱਟੋ-ਘੱਟ ਉਮਰ 18 ਸਾਲ ਹੋਏਗੀ ਅਤੇ ਵੱਧ ਤੋਂ ਵੱਧ ਉਮਰ 42 ਸਾਲ ਹੋਵੇਗੀ ਇਹ ਉਮਰ ਸੀਮਾ ਸੀਗੀ ਐਸਸੀ ਅਤੇ ਬੀਸੀ ਕੈਟਾਗਰੀ ਵਾਲਿਆਂ ਲਈ ਹੁਣ ਅੱਗੇ ਗੱਲ ਕਰਦੇ ਹਾਂ ਦੋਸਤੋ ਦਿਵਿਆਂਗ ਜਨ ਯਾਨੀ ਕਿ ਹੈਂਡੀਕੈਪਡ ਪਰਸਨਸ ਲਈ ਉਮਰ ਸੀਮਾ ਕੀ ਹੋਵੇਗੀ ਦੋਸਤੋ ਦਿਵਿਆਂਗ ਜਨ ਯਾਨੀ ਕਿ ਹੈਂਡੀਕੈਪਡ ਪਰਸਨਸ ਲਈ ਅੰਗਨਵਾੜੀ ਵਰਕਰ ਦੀ ਭਰਤੀ ਲਈ ਘੱਟੋ ਘੱਟ ਉਮਰ 21 ਸਾਲ ਹੋਵੇਗੀ ਅਤੇ ਵੱਧ ਤੋਂ ਵੱਧ 47 ਸਾਲ ਹੋਵੇਗੀ ਅਤੇ ਅੰਗਨਵਾੜੀ ਹੈਲਪਰ ਦੀ ਭਰਤੀ ਦੇ ਲਈ ਘੱਟੋ ਘੱਟ ਉਮਰ 18 ਸਾਲ ਹੋਵੇਗੀ ਅਤੇ ਵੱਧ ਤੋਂ ਵੱਧ 47 ਸਾਲ ਉਮਰ ਹੋਵੇਗੀ ਦੋਸਤੋ ਦਿਵਿਆਂਗ ਜਨ ਯਾਨੀ ਕਿ ਹੈਂਡੀਕੈਪਡ ਪਰਸਨ ਨੂੰ ਇਸ ਦਾ ਲਾਭ ਲੈਣ ਲਈ ਸਰਕਾਰ ਵੱਲੋਂ ਜਾਰੀ ਹੋਇਆ ਯੂਡੀ ਆਈਡੀ ਕਾਰਡ ਪੇਸ਼ ਕਰਨਾ ਜ਼ਰੂਰੀ ਹੋਵੇਗਾ ਦੋਸਤੋ ਅੱਗੇ ਗੱਲ ਕਰਦੇ ਹਾਂ ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰਾਂ ਲਈ ਉਮਰ ਹੱਦ ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰਾਂ ਲਈ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਘੱਟੋ-ਘੱਟ ਉਮਰ 21 ਸਾਲ ਹੋਵੇਗੀ ਅਤੇ ਵੱਧ ਤੋਂ ਵੱਧ ਉਮਰ 47 ਸਾਲ ਹੋਵੇਗੀ ਅਤੇ ਆਂਗਣਵਾੜੀ ਹੈਲਪਰ ਦੇ ਲਈ ਉਮਰ ਘੱਟੋ-ਘੱਟ 18 ਸਾਲ ਹੋਵੇਗੀ ਅਤੇ ਵੱਧ ਤੋਂ ਵੱਧ 47 ਸਾਲ ਹੋਵੇਗੀ ਦੋਸਤੋ ਉਮਰ ਸੰਬੰਧੀ ਕੋਈ ਵੀ ਅਸਪਸ਼ਟਤਾ ਹੋਣ ਤੇ ਜਾਨੀ ਕਿ ਕੋਈ ਵੀ ਡਾਊਟ ਹੋਣ ਤੇ ਜਨਮ ਸਰਟੀਫਿਕੇਟ ਦੇ ਉੱਪਰ ਜੋ ਦਰਜ ਮਿਤੀ ਹੈ ਉਹ ਮੰਨਣਯੋਗ ਹੋਵੇਗੀ ਅਤੇ ਅਜਿਹਾ ਨਾ ਹੋਣ ਤੇ ਅਗਰ ਤੁਹਾਡੇ ਕੋਲੇ ਜਨਮ ਸਰਟੀਫਿਕੇਟ ਨਹੀਂ ਹੋਏਗਾ ਤਾਂ ਜੋ 10ਵੀਂ ਜਮਾਤ ਦਾ ਸਰਟੀਫਿਕੇਟ ਹੈ ਉਹ ਮੰਨਣਯੋਗ ਹੋਵੇਗਾ। ਦੋਸਤੋ ਮੈਂ ਇੱਕ ਹੋਰ ਬਹੁਤ ਹੀ ਜ਼ਰੂਰੀ ਗੱਲ ਦੱਸਣੀ ਚਾਹੁੰਦਾ ਹਾਂ ਵੀ ਪਹਿਲਾਂ ਜੋ ਅ ਅੰਗਣਵਾੜੀ ਭਰਤੀ ਦੇ ਲਈ ਅਪਲਾਈ ਕਰਨ ਦੀ ਜੋ ਫੀਸ ਸੀਗੀ ਉਹ ਬਿਲਕੁਲ ਵੀ ਨਹੀਂ ਸੀ ਕੋਈ ਵੀ ਫੀਸ ਨਹੀਂ ਹੁੰਦੀ ਸੀ ਪਰ ਹੁਣ ਇਸ ਵਾਰ 2025 ਦੀ ਅੰਗਣਵਾੜੀ ਦੇ ਭਰਤੀ ਦੇ ਲਈ ਇਹ ਇਹਨਾਂ ਨੇ ਜੋ ਡਿਪਾਰਟਮੈਂਟ ਨੇ ਫੀਸ ਸਟਰਕਚਰ ਰੱਖ ਦਿੱਤਾ ਹੈ ਜੋ ਅੰਗਨਵਾੜੀ ਭਰਤੀ ਦੇ ਲਈ ਫੀਸ ਸਟਰਕਚਰ ਹੋਏਗਾ ਉਹ ਇਸ ਤਰ੍ਹਾਂ ਹੋਏਗਾ ਦੋਸਤੋ ਦੋਸਤੋ ਅੰਗਨਵਾੜੀ ਵਰਕਰ ਦੇ ਲਈ ਜੋ ਜਰਨਲ ਦੀ ਫੀਸ ਹੋਏਗੀ ਉਹ 500 ਹੋਏਗੀ ਅਤੇ ਜਰਨਲ ਕੈਟਾਗਰੀ ਲਈ ਅੰਗਨਵਾੜੀ ਹੈਲਪਰ ਦੀ ਫੀਸ ਜੋ ਹੋਏਗੀ ਉਹ ਐਪਲੀਕੇਸ਼ਨ ਫੀਸ ਹੋਏਗੀ 300 ਰੁਪਏ ਦੋਸਤੋ ਜਰਨਲ ਕੈਟਾਗਰੀ ਤੋਂ ਵੱਖ ਯਾਨੀ ਕਿ ਐਸਸੀ ਅਤੇ ਬੀਸੀ ਕੈਟਾਗਰੀ ਜਾਂ ਹੈਂਡੀਕੈਪਡ ਪਰਸਨਸ ਜਾਂ ਵਿਧਵਾ ਅਤੇ ਤਲਾਕਸ਼ੁਦਾ ਔਰਤਾਂ ਇਨਾਂ ਦੀ ਫੀਸ ਦੋਸਤੋ ਅੰਗਣਵਾੜੀ ਵਰਕਰ ਦੇ ਲਈ ਹੋਏਗੀ 250 ਰੁਪਿਆ ਅਤੇ ਅੰਗਣਵਾੜੀ ਹੈਲਪਰ ਦੇ ਲਈ ਹੋਏਗੀ 150 ਰੁਪਿਆ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀ ਹੀ ਜਾਣਕਾਰੀ ਦੇਣੀ ਸੀ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਸਪਸ਼ਟ ਹੋ ਗਈ ਹੋਏਗੀ ਇਸ ਦੀ ਉਮੀਦ ਕਰਦੇ ਹਾਂ ਦੋਸਤੋ ਅਗਰ ਤੁਸੀਂ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨਾਲ ਸੰਤੁਸ਼ਟ ਹੋ ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਇੱਕ ਸਵਾਲ ਹੋਰ ਕਾਫੀ ਭੈਣਾ ਨੇ ਪੁੱਛਿਆ ਵੀ ਈਟੀਟੀ ਜਾਂ ਐਂਟੀਟੀ ਵਾਲੇ ਇਸ ਭਰਤੀ ਲਈ ਅਪਲਾਈ ਕਰ ਸਕਦੇ ਨੇ ਕਿ ਨਹੀਂ ਦੋਸਤੋ ਇਸ ਸਵਾਲ ਦਾ ਜਵਾਬ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ ਹੋਰ ਵੀ ਭੈਣਾ ਦੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਦਿੰਦੇ-ਦਿੰਦੇ ਵੀਡੀਓ ਕਾਫੀ ਲੰਬੀ ਹੋ ਜਾਵੇਗੀ ਇਸ ਕਰਕੇ ਦੋਸਤੋ ਆਪਾਂ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ ਦੋਸਤੋ ਜੇ ਹਲੇ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਨਵਦੀ ਨਾਲ ਪਾਉਣ ਲਈ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਪ੍ਰੈਸ ਕਰ ਦਿਓ ਅਤੇ ਨੋਟੀਫਿਕੇਸ਼ਨ ਔਨ ਕਰ ਲਿਓ ਚਲੋ ਦੋਸਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤਦ ਤੱਕ ਲਈ ਦਿਓ ਇਜਾਜ਼ਤ ਧੰਨਵਾਦ ਜੀ